ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਯਾਦਵਿੰਦਰ ਸਿੰਘ ਬੇਦੀ, ਹਲਕਾ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਬਾਦਲ ਕਿਸਾਨ ਵਿੰਗ, ਆਪ ਸਭਨਾਂ ਅੱਗੇ ਅਪੀਲ ਕਰਦਾ ਹਾਂ, ਸਾਡੇ ਪਾਰਟੀ ਵੱਲੋਂ ਸੋਹਣ ਸਿੰਘ ਠੰਡਲ ਜੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹਨ, ਉਹਨਾਂ ਨੂੰ ਵੋਟ ਪਾਓ। ਤੱਕੜੀ ਦਾ ਚੋਣ ਨਿਸ਼ਾਨ ਦੱਬ ਕੇ ਉਹਨਾਂ ਨੂੰ ਕਾਮਯਾਬ ਕਰੋ। ਉਹਨਾਂ ਦੀ ਕਾਮਯਾਬੀ ਆਪਣੇ ਹਲਕੇ ਦੀ ਕਾਮਯਾਬੀ ਹੋਵੇਗੀ। ਬਾਕੀ ਬੀਜੇਪੀ, ਆਪ, ਕਾਂਗਰਸ ਤਾਂ ਤੁਸੀਂ ਦੇਖ ਹੀ ਚੁੱਕੇ ਆ ਕੀ ਕਰਦੇ ਹਨ। ਐਤਕੀ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾ ਕੇ ਸਾਥ ਦਿਓ, ਬਹੁਤ ਬਹੁਤ ਤੁਹਾਡਾ ਧੰਨਵਾਦ ਹੋਵੇਗਾ। ਤੇ ਮੇਰੇ ਨਾਲ ਹਨ ਆਪਣੇ ਮਲਕੀਤ ਸਿੰਘ ਜੀ ਹਾਟੇ ਤੋਂ, ਸਾਬਕਾ ਮੈਂਬਰ ਪੰਚਾਇਤ, ਇਹ ਵੀ ਆਪਣਾ ਬਹੁਤ ਸਾਥ ਦੇ ਰਹੇ ਹਨ। ਤੇ ਮੈਂ ਫਿਰ ਤੁਹਾਨੂੰ ਅਪੀਲ ਕਰਦਾ ਹਾਂ ਕਿ ਸੋਹਣ ਸਿੰਘ ਠੰਡਲ ਜੀ ਨੂੰ ਤੱਕੜੀ ਦਾ ਬਟਨ ਦੱਬ ਕੇ ਕਾਮਯਾਬ ਬਣਾਓ। ਉਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੋਵੇਗੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।